ਇਹ ਧਰਤੀ ਤੋਂ ਮਹਾਰਾਜ ਨੇ ਸਾਨੂੰ ਦੱਸਿਆ, ਸਮੇਂ ਦੀ ਸੰਭਾਲ ਕਰਨੀ, ਕਿਉਂਕਿ ਜਿਹੜਾ ਸਮਾਂ ਅਸੀਂ ਅੱਜ ਨਾ ਸਾਂਭਿਆ, ਉਹ ਕੱਲ੍ਹ ਨੂੰ ਨਹੀਂ ਸਾਂਭ ਸਕਦੇ। ਕੱਲ੍ਹ ਨਾਂ ਕਲਯੁਗ ਦਾ ਆ, ਕੱਲ੍ਹ ਨਾਂ ਪਛਤਾਵੇ ਦਾ ਆ, ਕੱਲ੍ਹ ਨਾਂ ਚਿੰਤਾ ਦਾ ਆ, ਕੱਲ੍ਹ ਨਾਂ ਫਿਕਰਾਂ ਦਾ ਆ। ਜੇ ਅੱਜ ਨੂੰ ਨਾ ਸਾਂਭਿਆ, ਤੁਹਾਡਾ ਕੱਲ੍ਹ ਤੇ ਤੁਹਾਡਾ ਪਾਸਟ ਜਿਹੜਾ ਆ, ਉਹ ਕਦੀ ਚੰਗਾ ਨਹੀਂ ਹੋ ਸਕਦਾ। ਅੱਜ ਨੂੰ ਸਾਂਭਣਾ ਹੀ ਪਾਸਟ ਨੂੰ, ਇਤਿਹਾਸ ਨੂੰ ਸਾਂਭਣਾ ਆ, ਅੱਜ ਨੂੰ ਸਾਂਭਣਾ ਹੀ ਕੱਲ੍ਹ ਨੂੰ ਸਾਂਭਣਾ ਆ। ਜੇ ਤੁਸੀਂ ਪ੍ਰੈਜ਼ੈਂਟ ਨੂੰ ਨਾ ਫੋਲੋ ਕੀਤਾ, ਪ੍ਰੈਜ਼ੈਂਟ ਦੇ ਵਿੱਚ ਨਾ ਰਹੇ, ਪ੍ਰੈਜ਼ੈਂਟ ਨੂੰ ਨਾ ਸਮਝ ਸਕੇ ਤੇ ਪ੍ਰੈਜ਼ੈਂਟ ਦੇ ਵਿੱਚ, ਵਰਤਮਾਨ ਦੇ ਵਿੱਚ ਰਹਿ ਕੇ ਆਪਣਾ ਵਿਕਾਸ ਨਾ ਕਰ ਸਕੇ, ਤੇ ਫਿਰ ਪਛਤਾਵਾ ਹੀ ਪਛਤਾਵਾ ਰਹਿ ਜਾਂਦਾ ਹੈ। ਤੇ ਸਾਨੂੰ ਕੱਲ੍ਹ ਦੀ ਚਿੰਤਾ ਵਿੱਚ ਵੀ ਪਛਤਾਵਾ ਹੋਵੇਗਾ, ਕਿਉਂਕਿ ਅਸੀਂ ਅੱਜ ਨੂੰ ਨਹੀਂ ਸਾਂਭ ਸਕੇ। ਹੁਣ ਆਪਾਂ ਸਾਰੇ ਬੈਠੇ ਆ, ਹੁਣ ਅੱਜ 'ਚ ਬੈਠੇ ਹੋ, ਅੱਜ 'ਚ ਬਹਿਣਾ ਹੁੰਦਾ, ਪ੍ਰੈਜ਼ੈਂਟ ਵਿੱਚ ਬੈਠੇ ਹੋ, ਕਿਉਂਕਿ ਇਹ ਉਹ ਧਰਤੀ ਆ ਜਿੱਥੇ ਮਹਾਰਾਜ ਨੇ ਅੱਜ ਵਿੱਚ ਰਹਿਣਾ ਸਿਖਾਇਆ ਸੀ, ਵਰਤਮਾਨ ਵਿੱਚ। ਗੁਰਦੁਆਰਾ ਅੰਤਰਜਾਮਤਾ ਬਣਿਆ ਉੱਥੇ। ਜਦੋਂ ਨਮਾਜ਼ ਪੜ੍ਹਨ ਦੀ ਗੱਲ ਚੱਲੀ ਨਾ, ਬਾਬੇ ਨਾਨਕ ਨੂੰ ਕਹਿੰਦੇ, ਜਦੋਂ ਮਹਾਰਾਜ ਨੇ ਮੂਲ ਮੰਤਰ ਉਚਾਰਨ ਕੀਤਾ, ਜਦੋਂ ਗੁਰੂ ਸਾਹਿਬ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ ਆਖਿਆ, ਉਹ ਕਹਿੰਦੇ, ਜੇ ਤੁਹਾਡੇ ਲਈ ਸਾਰੇ ਅਸੀਂ ਬਰਾਬਰ ਆ, ਸਾਡੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹਦੇ? ਮਹਾਰਾਜ ਕਹਿੰਦੇ, ਚਲੋ ਪੜ੍ਹ ਲੈਂਦੇ ਆ, ਸਾਨੂੰ ਤੇ ਕੋਈ ਫਰਕ ਨਹੀਂ। ਕੋਈ ਪੂਜਾ ਕਰ ਰਿਹਾ, ਕੋਈ ਨਮਾਜ਼ ਪੜ੍ਹ ਰਿਹਾ, ਕੋਈ ਰਾਮ ਕਹਿ ਰਿਹਾ, ਕੋਈ ਅੱਲਾ ਕਹਿ ਰਿਹਾ, ਤੁਹਾਡੇ ਵਿੱਚ ਫਰਕ ਹੋ ਸਕਦਾ, ਸਾਨੂੰ ਕੋਈ ਫਰਕ ਨਹੀਂ ਗਾ। ਜਦੋਂ ਸਤਿਗੁਰੂ ਉੱਥੇ ਪਹੁੰਚਦੇ ਆ ਤੇ ਉਹ ਨਮਾਜ਼ ਦਾ ਕੇਵਲ ਦਿਖਾਵਾ ਕਰ ਰਹੇ ਸੀ। ਅੱਜ ਅਸੀਂ ਦਿਖਾਵੇ ਕਰ ਰਹੇ ਹਾਂ, ਅਸੀਂ ਧਰਮਾਂ ਦੇ ਨਾਂ ਤੇ ਦਿਖਾਵੇ ਕਰ ਰਹੇ ਹਾਂ।